ਤੇ ਇਸ ਕਰਕੇ ਸਿੱਖੀ ਦੇ ਨਾਲ ਜਿਹੜਾ ਸ਼ਸਤਰ ਹੈ, ਉਹ ਜੁੜਿਆ ਹੋਇਆ ਹੈ। ਹੋਲਾ ਮਹੱਲੇ ਦੀ ਰੀਤ ਦਾ ਵਿਸ਼ੇਸ਼ ਉਦੇਸ਼ ਸਿੱਖਾਂ ਵਿੱਚ ਸ਼ਸਤਰਾਂ ਲਈ ਪਿਆਰ ਪੈਦਾ ਕਰਨਾ, ਭਗਤੀ ਦੀ ਰੱਖਿਆ ਲਈ ਸ਼ਕਤੀ ਦਾ ਸੰਚਾਰ ਕਰਨਾ ਅਤੇ ਇਸ ਤੋਂ ਇਹ ਸ਼ਸਤਰ ਸਿੱਖੀ ਸਰੂਪ ਦੇ ਨਾਲ ਜਾਂ ਸਿੱਖਾਂ ਦੇ ਨਾਲ ਪੱਕੇ ਤੌਰ ਤੇ ਜੁੜੇ ਹੋਏ ਹਨ। ਸੋ ਜਿਹੜਾ ਹਥਿਆਰ ਹੈ, ਉਹ ਸਾਨੂੰ ਗੁਰੂ ਨੇ ਬਖਸ਼ਿਆ ਹੈ। ਆਪਣੀ ਰੱਖਿਆ ਦੇ ਨਾਲ ਨਾਲ ਅਸੀਂ ਦੂਜੇ ਦੀ ਰੱਖਿਆ ਵੀ ਕਰਨੀ ਹੈ। ਤੇ ਇਸ ਕਰਕੇ ਅਸੀਂ ਕੱਲ੍ਹ ਬੜੇ ਧੂਮ-ਧਾਮ ਨਾਲ, ਖਾਲਸਾਈ ਜਾਲੋ ਜਹਾਲ ਨਾਲ, ਖੁਸ਼ੀ ਦੇ ਨਾਲ, ਪਰਮਾਤਮਾ ਦੇ ਰੰਗ ਵਿੱਚ ਰੰਗ ਕੇ, ਗੁਰੂ ਪਾਤਸ਼ਾਹ ਦੇ ਅੱਗੇ ਨਤਮਸਤਕ ਹੋ ਕੇ ਕਾਲਜ ਦੇ ਵਿੱਚ ਪਹਿਲੀ ਵਾਰ ਅਸੀਂ ਹੋਲਾ ਮਹੱਲਾ ਮਨਾਵਾਂਗੇ ਅਤੇ ਗੁਰੂ ਦੇ ਨਾਲ ਨਤਮਸਤਕ ਹੋਵਾਂਗੇ ਕਿ ਗੁਰੂ ਸਾਡੇ ਸਾਰਿਆਂ ਦੇ ਅੰਦਰ ਉਹ ਸ਼ਕਤੀ, ਉਹ ਭਗਤੀ, ਉਹ ਨਾਮ ਦਾ ਦਾਨ ਬਖਸ਼ੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ।